ਇੱਕ ਸੈਲਰ ਦੇ ਵਿੱਚ ਤਿੰਨ ਹਜ਼ਾਰ ਗੱਟੇ ਨੂੰ ਅੱਗ ਲੱਗ ਗਈ।
ਪੈ ਜਾਂਦੀ ਹੈ।
ਹੂੰ।
ਤਰਪਾਲ ਦੀ ਰਗੜ ਨਾਲ ਗੱਟਿਆਂ ਨੂੰ ਜੋ ਹਵਾ ਚੱਲਦੀ ਸੀਗੀ, ਉਹ ਨਾ ਅਹ ਅੰਦਰ ਗਰਮੈਸ਼ ਪੈਦਾ ਹੋ ਕੇ ਲੱਗ ਗਈ ਜੀ ਵਿੱਚ।
ਹੂੰ। ਦੇਖ ਸਕਦੇ ਹੋ ਕਿ ਮੇਰੇ ਆ ਖੱਬੇ ਹੱਥ ਜੋ ਬੋਰੀਆਂ ਅ, ਕੱਢੀਆਂ ਗਈਆਂ ਨੇ, ਇਹਨਾਂ ਬੋਰੀਆਂ ਦੇ ਵਿੱਚ ਉਹ ਅੱਗ ਲੱਗੀ ਗਈ ਹੈ। ਤਕਰੀਬਨ ਇਹ ਤਿੰਨ ਹਜ਼ਾਰ ਗੱਟਾ ਦੱਸਿਆ ਜਾ ਰਿਹਾ ਸੀ। ਜਿਹੜਾ ਅੱਜ ਨੁਕਸਾਨ ਹੋਇਆ, ਇਹ ਤਕਰੀਬਨ ਕਿੰਨੇ ਵਜੇ ਦੀ ਘਟਨਾ ਇਹ?
ਇਹ ਬਾਈ ਜੀ, ਮੈਂ ਕੋਟਕਪੂਰੇ ਗਿਆ ਹੋਇਆ ਸੀ, ਮੈਂ ਤਕਰੀਬਨ ਤੋਂ ਡੇਢ ਘੰਟਾ ਪਹਿਲਾਂ ਦੀ ਗੱਲ ਆ ਜੀ।
ਹੂੰ।
ਮੈਨੂੰ ਸਾਡੀ ਲੇਬਰ ਕਹਿੰਦੇ ਵੀ ਬਾਬੂ ਜਲਦੀ ਆ ਜਾਓ ਕਿ ਨੀਚੇ ਅੱਗ ਲੱਗ ਗਈ ਹੈ, ਅਸੀਂ ਅੰਦਰ ਗੱਡੀ ਅਸੀਂ ਛੱਡਿਆ ਹੁੰਦਾ, ਜਗ੍ਹਾ ਛੱਡੀ ਹੁੰਦੀ ਹੈ।
ਹੂੰ। ਜੀ।
ਮੈਂ ਜੱਤ ਕੋਟਕਪੂਰੇ ਉਹਦੀ ਮੈਨੂੰ ਮਤਲਬ ਪੰਜ ਸੱਤ ਮਿੰਟਾਂ 'ਚ ਮੈਂ ਆ ਗਿਆ।
ਹੂੰ।
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਉਹ ਆ ਗਏ।
ਤਿੰਨ ਹਜ਼ਾਰ ਗੱਟੇ ਦੀ ਭਰਪਾਈ ਕਿਸ ਤਰ੍ਹਾਂ ਹੋਊਗੀ?
ਪਰ ਠੀਕ ਹੈ ਬਾਈ, ਸਾਰਾ ਤਾਂ ਮੱਚਿਆ ਨਹੀਂ, ਕੋਈ ਬਚਾਅ ਹੋ ਗਿਆ ਕੁਛ ਜਿੰਨਾ ਕੁ ਮੱਚਿਆ ਉਹ ਅਸੀਂ ਚਾਵਲ ਕਿਤੋਂ ਲੈ ਲੂ ਕੇ ਮੁੱਲ ਲੈ ਕੇ ਪਾ ਲਾਂਗੇ ਜੀ ਉਹ 'ਚ।
ਹੂੰ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਬਹਿਬਲ ਖੁਰਦ ਵਿੱਚ ਖੜੇ ਆ, ਜਿੱਥੇ ਕਿ ਇੱਕ ਸੈਲਰ ਦੇ ਵਿੱਚ ਤਿੰਨ ਹਜ਼ਾਰ ਗੱਟੇ ਨੂੰ ਅੱਗ ਲੱਗ ਗਈ। ਉਹ ਨੁਕਸਾਨ ਕਿਵੇਂ ਹੋਇਆ ਤੇ ਕਿਉਂ ਹੋਇਆ, ਮ- ਸੈਲਰ ਦੇ ਮਾਲਕ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਕਿ ਇਹ ਅੱਗ ਕਿਵੇਂ ਲੱਗੀ ਹੈ, ਕਿਉਂਕਿ ਅੱਜ ਦੇ ਦਿਨਾਂ ਦੇ ਵਿੱਚ ਹਰ ਰੋਜ਼ ਇੱਕ ਖਬਰ ਆਉਂਦੀ ਹੈ ਕਿ ਫਲਾਣੇ ਪਿੰਡ ਕਣਕ ਨੂੰ ਅੱਗ ਲੱਗ ਗਈ ਤੇ ਫਲਾਣੇ ਪਿੰਡ ਨਾੜ ਨੂੰ ਅੱਗ ਲੱਗ ਗਈ। ਇਹ ਪਤਾ ਨਹੀਂ ਗਰਮੀ ਦੀ ਵਜ੍ਹਾ ਕਾਰਨ ਇੰਨੀ ਅੱਗ ਲੱਗ ਰਹੀ ਆ ਜਾਂ ਕੋਈ ਸ਼ਰਾਰਤ ਕਰ ਰਿਹਾ ਜਾਂ ਇਹਦਾ ਕਾਰਨ ਕੀ ਆ, ਹਾਲੇ ਤੱਕ ਕਿਸੇ ਨੂੰ ਸਾਹਮਣੇ ਨਹੀਂ ਆਇਆ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੇ ਆਪਾਂ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇੱਕ ਪਾਸੇ ਹਜ਼ਾਰ ਕਿੱਲੇ ਨੂੰ ਅੱਗ ਲੱਗ ਜਾਂਦੀ ਆ, ਫਿਰ ਜੈਤੋ ਦੇ ਨੇੜੇ ਲੱਗਦੀ ਆ, ਇੱਕ ਥਾਂ ਪੈਂਹਠ ਕਿੱਲੇ ਮੱਚ ਜਾਂਦੇ ਆ ਤੇ ਇੱਕ ਥਾਂ ਤੇ ਡੇਢ ਸੌ ਕਿੱਲਾ ਮੱਚਦਾ। ਕਾਫੀ ਜ਼ਿਮੀਂਦਾਰ ਦਾ ਨੁਕਸਾਨ ਹੋਇਆ ਤੇ ਹੁਣ ਇੱਕ ਸੈਲਰ ਦੇ ਵਿੱਚ ਅੱਗ ਲੱਗੀ ਹੈ, ਜਿੱਥੇ ਕਿ ਤਿੰਨ ਹਜ਼ਾਰ ਗੱਟੇ ਨੂੰ ਅੱਗ ਲੱਗੀ ਦੱਸੀ ਜਾ ਰਹੀ ਹੈ। ਉਹ ਅੱਗ ਕਿਉਂ ਲੱਗੀ ਹੈ, ਕਿਵੇਂ ਲੱਗੀ ਹੈ, ਜਾਣਦੇ ਆ, ਸੈਲਰ ਦੇ ਮਾਲਕ ਨੂੰ ਮਿਲਦੇ ਆ, ਆਜੋ ਕਰਦੇ ਆ ਗੱਲਬਾਤ। ਜਿਹੜੀ ਤਿੰਨ ਹਜ਼ਾਰ ਗੱਟੇ ਨੂੰ ਅੱਗ ਲੱਗੀ ਹੈ, ਇਹ ਕਿਵੇਂ ਅੱਗ ਲੱਗੀ ਹੈ?
ਇਹ ਬਾਈ ਹੀਟ ਨਾਲ ਲੱਗੀ ਹੈ, ਤਰਪਾਲ ਨੂੰ ਉੱਤੋਂ ਹੀਟ ਪੈ ਜਾਂਦੀ ਹੈ।
ਹੂੰ।
ਤਰਪਾਲ ਦੀ ਰਗੜ ਨਾਲ ਗੱਟਿਆਂ ਨੂੰ ਜੋ ਹਵਾ ਚੱਲਦੀ ਸੀਗੀ, ਉਹ ਨਾ ਅਹ ਅੰਦਰ ਗਰਮੈਸ਼ ਪੈਦਾ ਹੋ ਕੇ ਲੱਗ ਗਈ ਜੀ ਵਿੱਚੋਂ ਅੱਗ।
ਹੂੰ। ਨਹੀਂ, ਮੈਂ ਮੈਂ ਤੁਹਾਡੀ ਗੱਲ ਨਹੀਂ ਸਮਝਿਆ। ਜਿਹੜਾ ਆ ਕਾਲਾ ਤਰਪਾਲ ਹੁੰਦਾ, ਇਹ ਆਪਸ ਵਿੱਚ ਰਗੜਨਾ ਇਹਨੇ ਅੱਗ ਬਣਾਈ ਹੈ?
ਉਹ ਦੇਖੋ ਜੀ, ਪਲਾਸਟਿਕ ਉੱਤੇ ਉਹਦੇ।
ਹੂੰ। ਬਾਈ ਦਿਖਾਈ ਉਧਰ।
ਇਹ ਸਾਰਾ ਸਾਰਾ ਪਲਾਸਟਿਕ ਹੈ ਜੀ ਇਹ।
ਹੂੰ। ਹੂੰ।
ਉੱਪਰ ਦਿੱਤਾ ਹੁੰਦਾ ਸਾਡਾ ਸਾਰਾ।
ਜੀ ਜੀ ਜੀ।
ਇਹ ਵਿੱਚੋਂ ਜਿਹੜੀ ਸਾਡੀ ਕੁੱਪੀਆਂ ਛੱਡੀਆਂ ਹੁੰਦੀਆਂ, ਉਹਦੀ ਗਰਮੈਸ਼ ਬਣ ਜਾਂਦੀ ਹੈ।
ਹੂੰ।
ਜਦੋਂ ਹਵਾ ਆਉਂਦੀ ਹੈ, ਰਗੜਦਾ ਜੀ ਪੂਰਾ ਆਪਸ ਵਿੱਚ।
ਹੂੰ।
ਲੱਗ ਜਾਂਦੀ ਪਲਾਸਟਿਕ, ਲੱਗਣੀ ਲੱਗਣੀ ਹੈ ਜੀ ਪਲਾਸਟਿਕ।
ਉਹਦੇ ਕਾਰਨ ਅੱਗ ਲੱਗੀ ਹੈ। ਇਹ ਤਿੰਨ ਹਜ਼ਾਰ ਗੱਟੇ ਦੀ ਭਰਪਾਈ ਕਿਸ ਤਰ੍ਹਾਂ ਹੋਊਗੀ?
ਪਰ ਠੀਕ ਹੈ ਬਾਈ, ਸਾਰਾ ਤਾਂ ਮੱਚਿਆ ਨਹੀਂ, ਕੋਈ ਬਚਾਅ ਹੋ ਗਿਆ ਕੁਛ ਜਿੰਨਾ ਕੁ ਮੱਚਿਆ ਉਹ ਅਸੀਂ ਚਾਵਲ ਕਿਤੋਂ ਲੈ ਲੂ ਕੇ ਮੁੱਲ ਲੈ ਕੇ ਪਾ ਲਾਂਗੇ ਜੀ ਉਹ 'ਚ।
ਹੂੰ। ਇਹਦਾ ਇਹਦਾ ਹੁਣ ਮ- ਮਤਲਬ ਇਹਦਾ ਮ- ਮੈਂ ਇੱਕ ਹੋਰ ਜਾਣਨਾ ਚਾਹੁੰਦਾ, ਜਿਹੜਾ ਇਹ ਨੁਕਸਾਨ ਹੋਇਆ, ਇਹ ਲਗਭਗ ਜੇ ਆਪਾਂ ਅਮਾਉਂਟ ਦੀ ਗੱਲ ਕਰੀਏ ਤਾਂ ਕਿੰਨਾ ਨੁਕਸਾਨ ਹੋਇਆ ਤੇ ਇਹਦਾ ਕੋਈ ਬੀਮਾ ਵਗੈਰਾ ਹੁੰਦਾ ਜਾਂ ਕੋਈ ਜਿਹਦੀ ਭਰਪਾਈ ਹੋ ਸਕੇ?
ਬੀਮਾ ਤਾਂ ਸਰਕਾਰ ਜੋ ਅਸੀਂ ਲੋਨ ਲੈਂਦੇ, ਬੀਮਾ ਤਾਂ ਸਾਡਾ ਹੁੰਦਾ ਹੀ ਹੁੰਦਾ ਜੀ।
ਹਾਂ।
ਪਰ ਬੀਮੇ ਵਾਲੇ ਦਿੰਦੇ ਕੁਛ ਨਹੀਂ ਬਾਈ ਜੀ।
ਕਿਉਂ?
ਪਿਛਲੀ ਵਾਰ ਸਾਡਾ ਚੋਰੀ ਹੋਇਆ ਸੀ, ਸਾਡਾ ਇੱਥੇ ਗੱਟਾ ਜੀ ਦੋ ਸੌ ਗੱਟਾ ਚੋਰੀ ਹੋਇਆ ਸੀ।
ਹੂੰ।
ਐਫ ਆਈ ਆਰ ਕੱਟੀ ਗਈ ਸੀ।
ਹੂੰ।
ਜਿਹੜੀਆਂ ਵੀਡੀਓ ਕਲਿੱਪ ਸੀਗੀਆਂ ਚੋਰਾਂ ਦੀਆਂ, ਉਹ ਵੀ ਆ ਗਈਆਂ ਸੀ ਸਾਹਮਣੇ।
ਹੂੰ।
ਉਹ ਚੋਰ ਬਾਅਦ 'ਚ ਫੜੇ ਵੀ ਗਏ ਸੀ, ਸਟਾਫ ਨੇ ਫੜ ਲਏ ਸੀ ਜੈਤੋ ਵਾਲਿਆਂ ਨੇ।
ਹੂੰ।
ਉਹ ਜੇਲ੍ਹ ਵੀ ਭੇਜਤੇ ਸੀ ਉਹਨਾਂ ਨੂੰ।
ਅੱਛਾ।
ਬੀਮੇ ਨੇ ਸਾਨੂੰ ਕੁਛ ਨਹੀਂ ਦਿੱਤਾ।
ਬੀਮੇ ਦਾ ਕੁਛ ਨਹੀਂ ਦਿੱਤਾ।
ਉਹ ਐਸ ਬੀ ਆਈ ਦਾ ਬੀਮਾ ਸੀ, ਇਹ ਦਿੱਤਾ ਕੁਛ ਨਹੀਂ ਸਾਨੂੰ।
ਹੂੰ।
ਤੇ ਇਹ ਜਿਹੜਾ ਅੱਜ ਨੁਕਸਾਨ ਹੋਇਆ, ਇਹ ਤਕਰੀਬਨ ਕਿੰਨੇ ਵਜੇ ਦੀ ਘਟਨਾ ਇਹ?
ਇਹ ਬਾਈ ਜੀ ਮੈਂ ਕੋਟਕਪੂਰੇ ਗਿਆ ਵਾ ਸੀ, ਮੈਂ ਤਕਰੀਬਨ ਤੋਂ ਡੇਢ ਘੰਟਾ ਪਹਿਲਾਂ ਦੀ ਗੱਲ ਆ ਜੀ।
ਹੂੰ।
ਮੈਨੂੰ ਸਾਡੀ ਲੇਬਰ ਕਹਿੰਦੇ ਵੀ ਬਾਬੂ ਜਲਦੀ ਆ ਜਾਓ ਕਿ ਨੀਚੇ ਅੱਗ ਲੱਗ ਗਈ ਅਸੀਂ ਅੰਦਰ ਗੱਡੀ ਅਸੀਂ ਛੱਡਿਆ ਹੁੰਦਾ, ਜਗ੍ਹਾ ਛੱਡੀ ਹੁੰਦੀ ਹੈ।
ਹੂੰ। ਜੀ।
ਮੈਂ ਜੱਟ ਕੋਟਕਪੂਰੇ ਉਹਦੀ ਮਤਲਬ ਪੰਜ ਸੱਤ ਮਿੰਟਾਂ 'ਚ ਮੈਂ ਆ ਗਿਆ।
ਹੂੰ।
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਉਹ ਆ ਗਏ। ਪਿੰਡੋਂ ਬਹੁਤ ਸਾਦਾ ਸਾਥ ਦਿੱਤਾ ਪਿੰਡ ਵਾਲਿਆਂ ਨੇ, ਪਿੰਡੋਂ ਮੁੰਡੇ ਆ ਗਏ, ਬਹਿਬਲ ਕਲਾਂ ਤੋਂ ਆ ਗਏ, ਖੁਰਦ ਤੋਂ ਆ ਗਏ, ਜਿਹਨੂੰ ਵੀ ਪਤਾ ਲੱਗਿਆ ਸਭ ਨੂੰ ਸਾਰੇ।
ਹੂੰ। ਕਿਵੇਂ ਕਾਬੂ ਪਾਇਆ ਗਿਆ ਇਹਦੇ ਤੇ ਫਿਰ?
ਬਾਈ ਫਾਇਰ ਫਾਇਰ ਬ੍ਰਿਗੇਡ ਆ ਗਈ ਸੀ ਵਿਚਾਰੇ, ਟਾਈਮ ਨਾਲ ਆ ਗਏ ਵੀ ਮੁੰਡੇ, ਦਸ ਕੁ ਮਿੰਟਾਂ 'ਚ ਆ ਗਏ।
ਲੋਕਾਂ ਨੇ ਆ ਕੇ? ਹੂੰ।
ਲੋਕੇਸ਼ਨ ਭੇਜੀ ਅਸੀਂ।
ਹੂੰ।
ਸਾਡੇ ਕੋਲ ਆਪਦੇ ਡਰਮ ਸੀਗੇ ਸਪਰੇਅ ਵਾਲੇ ਵੱਡੇ, ਉਹ ਪਾਣੀ ਨਾਲ ਭਰ ਲਏ ਸੀ ਜੀ।
ਹੂੰ।
ਫਿਰ ਉਹ ਟਰੈਕਟਰ ਤੇ ਚੱਲਦੇ, ਪ੍ਰੈਸ਼ਰ ਬਹੁਤ ਹੁੰਦਾ ਉਹਨਾਂ ਦਾ, ਫਿਰ ਉਹਨਾਂ ਨਾਲ ਕਾਬੂ ਪਾ ਲਿਆ ਸੀ।
ਹੂੰ। ਉਹਨਾਂ ਨੇ ਕਾਬੂ ਕੀਤਾ ਗਿਆ। ਅਸਲ 'ਚ ਜਿਵੇਂ ਤੁਸੀਂ ਅਹ, ਇੱਕ ਆਹ ਘਟਨਾ ਵਾਪਰੀ ਹੈ ਜਿਸ ਤਰੀਕੇ ਨਾਲ, ਇਹ ਕਿਤੇ ਪਹਿਲਾਂ ਵੀ ਹੋਈ ਆ ਜਾਂ ਕਿਤੇ ਹੋਰ ਸੁਣੀ ਹੈ ਇਸ ਤਰ੍ਹਾਂ?
ਬਾਈ ਪਹਿਲਾਂ ਹੋ ਜਾਂਦੀ, ਗਰਮੀ ਤਾਂ ਹੀਟ ਤਾਂ ਹੁੰਦੇ ਰਹਿੰਦੇ ਆ ਬਾਈ ਜੀ। ਇਹ ਝੋਨਾ ਇਹ ਤੂੜੀ ਵਰਗਾ ਹੁੰਦਾ ਬਾਈ ਜੀ, ਇਸ ਟਾਈਮ 'ਚ ਤੂੜੀ ਨੂੰ ਜਿੰਨੀ ਤੂੜੀ ਧੁਖ ਜੇ ਉਹ ਧੁਖੀ ਜਾਊ, ਇਹ ਵੀ ਤੂੜੀ ਵਾਲਾ ਕੰਮ ਜੇ ਕੇਰਾਂ ਲੱਗ ਜੇ ਉਹਨੂੰ ਧੁਖੀ ਜਾਊਗਾ ਫਿਰ।
ਹੁੰਦੀ ਰਹਿੰਦੀ ਹੈ ਗਰਮੀ ਦੇ ਵਿੱਚ। ਹੂੰ। ਸੁੱਕੀ ਜਾਊਗੀ। ਹੁਣ ਇਹ ਤੇ ਕਾਬੂ ਪਾ ਲਿਆ ਗਿਆ ਜਾਂ ਹੁਣ ਠੀਕ ਹਜੇ ਵੀ?
ਪਾ ਲਿਆ ਗਿਆ ਜੀ, ਪਾ ਲਿਆ ਪਾ ਲਿਆ ਗਿਆ। ਇਹ ਤਾਂ ਪੱਟਾਂਗੇ ਜੀ ਸਾਰੇ ਨੂੰ, ਹੁਣ ਲੇਬਰ ਲਾ ਕੇ ਸਾਰਾ ਪੱਟ ਪੱਟ ਕੇ ਪਾਸੇ ਕਰੂਗੀ ਇਹਨੂੰ।
ਹੂੰ।
ਜੇ ਕਿਤੇ ਮਾੜਾ ਮੋਟਾ ਲੱਗੀ ਹੋਈ ਅਸੀਂ ਉਹਨੂੰ ਨਾਲ ਦੀਆਂ ਬੁਝਾਈ ਜਾਵਾਂਗੇ ਜੀ।
ਇਹਦਾ ਹੱਲ ਕੀ ਹੈ ਵੀ ਅੱਗੇ ਤੋਂ ਇਦਾਂ ਦੀ ਘਟਨਾ ਨਾ ਵਾਪਰੇ, ਹਵਾ ਕ੍ਰਾਸ ਹੋਵੇ ਜਾਂ ਉਹ ਗੈਸ ਨੂੰ?
ਬਾਈ ਜੀ ਇਹ ਇਕੱਤੀ ਮਾਰਚ ਤੱਕ ਜੇ ਉਦੋਂ ਮੌਸਮ ਠੀਕ ਹੁੰਦਾ, ਗਰਮੈਸ਼ ਨਹੀਂ ਹੁੰਦੀ, ਜਾਂ ਤੇਰਾਂ ਅਪ੍ਰੈਲ ਤੱਕ ਸਾਡਾ ਚੌਲ ਪੂਰਾ ਲੱਗ ਜੇ ਉਹ ਸਹੀ ਹੁੰਦਾ ਜੀ।
ਹਾਂ। ਹੂੰ।
ਹੁਣ ਇਹ ਮਈ, ਅੱਜ ਅਪ੍ਰੈਲ ਟੱਪ ਗਿਆ, ਮਈ ਟੱਪ ਜਾਣੀ, ਜੂਨ ਟੱਪ ਜਾਣੀ ਆ, ਅਸੀਂ ਬੈਠੇ ਹਾਂ।
ਇੰਨਾ ਸਮਾਂ ਕਿਉਂ ਲੱਗ ਰਿਹਾ, ਕੀ ਕਾਰਨ ਕੀ ਹੈ?
ਹੁਣ ਐਫ ਸੀ ਆਈ ਕੋਲ ਸਪੇਸ ਹੈ ਨਹੀਂ ਬਾਈ ਜੀ, ਚੌਲ ਸਾਰੇ ਗਡਾਊਨ ਭਰੇ ਪਏ ਚੌਲਾਂ ਨਾਲ।
ਹੂੰ। ਇਹੀ ਵੱਡਾ ਕਾਰਨ ਹੈ। ਪਰ ਜਿਵੇਂ ਸਰਕਾਰ ਤਾਂ ਕਹਿੰਦੀ ਸੀ ਕਿ ਇਦਾਂ ਦੀ ਪਰੇਸ਼ਾਨੀ ਆਉਣੀ ਨਹੀਂ ਕਿਸੇ ਨੂੰ, ਨਾ ਕਿਸਾਨ ਨੂੰ ਆਵੇ ਨਾ ਬਿਜ਼ਨਸਮੈਨ ਨੂੰ ਆਵੇ।
ਆ ਰਹੀ ਆ ਤੁਹਾਡੇ ਸਾਹਮਣੇ ਹੈ ਜੀ, ਅਪ੍ਰੈਲ 'ਚ ਬੈਠੇ ਆ, ਅਪ੍ਰੈਲ ਅੱਜ ਕਿੰਨੀ ਹੋ ਗਈ ਹੈ? ਮੈਨੂੰ ਲੱਗਦਾ ਬਾਈ ਤੇਈ ਹੋ ਗਈ ਹੈ।
ਬਾਈ ਤੇਈ ਅਪ੍ਰੈਲ ਹੋ ਗਈ।
ਸਾਡਾ ਹਜੇ ਤੀਹ ਪਰਸੈਂਟ ਕੰਮ ਪਿਆ ਜੀ, ਹਜੇ ਤੀਹ ਪੈਂਤੀ ਪਰਸੈਂਟ ਪਿਆ ਜੀ।
ਹੂੰ। ਤੇ ਇਹ ਜਿਹੜਾ ਨੁਕਸਾਨ ਹੋਇਆ, ਇਹ ਸਰਕਾਰ ਦਾ ਹੋਇਆ ਜਾਂ ਇਹ ਆਪ ਜੀ ਦਾ? ਇਹ ਚੌਲ ਤੁਹਾਡੇ ਸੀ ਜਾਂ ਸਰਕਾਰ ਦੇ?
ਸਾਡਾ ਜੀ ਨਹੀਂ ਨਹੀਂ ਬਾਈ, ਸਰਕਾਰ ਜਦੋਂ ਸਾਡੇ ਅੰਦਰ ਜਿਹੜਾ ਗੇਟ ਦੇ ਅੰਦਰ ਸਾਡੇ ਚੌਲ ਆ ਗਿਆ, ਝੋਨਾ ਆ ਗਿਆ, ਉਹ ਭਲਾ ਕੁਛ ਵੀ ਹੋ ਜਾਏ, ਹੀਟ ਹੋ ਜਾਏਗਾ, ਕੁਛ ਵੀ ਹੋ ਜਾਏ, ਉਹ ਸਾਨੂੰ ਦੇਣਾ ਹੀ ਪੈਂਦਾ, ਭਰਪਾਈ ਦੇਣੀ ਪੈਣੀ ਸਾਨੂੰ।
ਹੂੰ। ਹੂੰ। ਅੱਛਾ, ਇਹ ਹੁਣ ਹੈ ਸੀ ਸੀ ਸਰਕਾਰ ਦਾ ਇਹ?
ਇਹ ਸਰਕਾਰ ਦਾ ਸੀ। ਹਾਂਜੀ ਹਾਂਜੀ।
ਠੀਕ ਹੈ।
ਇਹ ਸਾਨੂੰ ਜਿੰਨਾ ਕੋਈ ਨੁਕਸਾਨ ਹੋਊਗਾ ਅਸੀਂ ਆਪ ਭਰਪਾਈ ਕਰਾਂਗੇ। ਪਿਛਲੇ ਸਾਲ ਵੀ ਕਰਾਈ ਕੀਤੀਆਂ।
ਹੂੰ।
ਹੁਣ ਇਹ ਸੁੱਕ ਜੂਗਾ, ਇਹਦੇ 'ਚ ਨਮੀ ਹੁੰਦੀ ਹੈ, ਸੁੱਕ ਜਾਂਦੀ ਚੌਲਾਂ ਦੇ ਵਿੱਚ, ਬਹੁਤ ਹਲਕਾ ਹੋ ਜਾਂਦਾ।
ਹੂੰ। ਹੂੰ।
ਜਿੱਥੇ ਚੌਦਾਂ ਸੌ ਹੁਣ ਮੈਂ ਜਿਹੜੀਆਂ ਇਹਦਾ ਤੁਸੀਂ ਮੋਇਸਚਰ ਦੇਖ ਲਿਓ, ਇਹ ਚੌਦਾਂ ਦੇਣਾ ਹੁੰਦਾ ਸਰਕਾਰ ਨੂੰ ਸੀ ਤੇ ਬਾਰਾਂ ਆਇਆ ਪਿਆ ਜੀ ਇਹਦਾ, ਬਾਰਾਂ।
ਹੂੰ। ਜੀ। ਇਹ ਤੇ ਇਹ ਤੇ ਕੋਈ ਲੱਗਦਾ ਪਾਲਿਸੀ, ਜੇ ਤੁਸੀਂ ਜਿਵੇਂ ਬੀਮੇ ਦੀ ਗੱਲ ਕਰਦੇ ਹੋ, ਮਿਲਣਾ ਨਹੀਂ, ਜੇ ਕਰੋ ਕੋਸ਼ਿਸ਼ ਕੋਈ ਹੱਲ ਹੋ ਸਕਦਾ?
ਕੁਛ ਨਹੀਂ ਭਾਈ ਜੀ, ਉਹਨਾਂ ਕੋਲ ਸੌ ਨੁਕਤੇ ਹੁੰਦੇ ਅੱਗੇ, ਉਹਨਾਂ ਨੇ ਹੁਣ ਕੋਈ ਨਾ ਕੋਈ ਨਵਾਂ ਨੁਕਤਾ ਕੱਢ ਕੇ ਮੂਹਰੇ ਖੜਾ ਕਰ ਦੇਣਾ।
ਹੂੰ। ਜੀ।
ਹੁਣ ਮੈਂ ਦੱਸੂਗਾ ਉਹਨਾਂ ਨੂੰ ਆ ਕੇ ਦੇਖ ਲਓ ਭਾਈ, ਪਰ ਉਹਨਾਂ ਨੇ ਕੀ ਦੇਣਾ ਵਾ ਜੀ।
ਕੀ ਹੁਣ ਕੋਈ ਪ੍ਰਸ਼ਾਸਨ ਮੌਕਾ ਦੇਖ ਕੇ ਗਿਆ?
ਨਹੀਂ, ਪ੍ਰਸ਼ਾਸਨ ਨੂੰ ਕਿਸੇ ਨੂੰ ਕਿਹਾ ਹੀ ਨਹੀਂ ਸੀ ਜੀ ਅੱਗ ਲੱਗੀ ਬੁਝਾ ਲਈ ਹੈ, ਇਹ ਤੇ ਅਸੀਂ ਆਪ ਹੀ ਹੁਣ ਕਾਬੂ ਪਾ ਲਿਆ ਸੀ।
ਅੱਛਾ। ਹਾਂ। ਕੋਈ ਬੀਮੇ ਵਾਲਾ ਕੋਈ ਪਾਲਿਸੀ ਰਾਹੀਂ ਕੋਈ ਕਰਨੀ ਹੋਵੇ ਫਾਰਮੈਲਿਟੀ?
ਭਾਈ ਬਾਈ ਜੀ ਮੈਂ ਮੈਂ ਉਹਨਾਂ ਨੂੰ ਦੱਸ ਦੂੰਗਾ, ਪਰ ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਸੌ ਕਾਜ ਕਾਲੇ ਕਰਨ ਲੱਗ ਜਾਣੇ ਆ ਬਸ।
ਹੂੰ। ਹੂੰ।
ਉਹਨਾਂ ਨੂੰ ਬੰਦਾ ਹੰਭ ਜਾਂਦਾ ਜੀ, ਕਹਿੰਦਾ ਛੱਡ ਪਰਾਂ, ਜੇ ਕੋਈ ਦਸ ਹਜ਼ਾਰ ਵੀਹ ਹਜ਼ਾਰ ਦਿੱਤਾ ਤਾਂ ਕੀ ਕਰਾਂਗੇ ਉਹਦਾ।
ਜੀ।
ਹੂੰ।
ਉਦੋਂ ਮੁਨੇ ਦੋ ਗੇੜੇ ਉਹਨਾਂ ਮਗਰ ਗੇੜੇ ਮਾਰਦੇ ਮਰ ਜਾਂਗੇ ਉਹਨਾਂ ਮਗਰ।
ਜੀ।
ਆ ਮੇਰੇ ਕੋਲ ਮੇਲਾਂ ਹੈਗੀਆਂ ਸਾਰੀਆਂ, ਮੇਲਸ ਮੈਂ ਉਹ ਜਿਹੜੀਆਂ ਐਕਸਚੇਂਜ ਹੋਈਆਂ ਮੇਰੇ ਨਾਲ ਉਹਨਾਂ ਦੀਆਂ ਬੀਮਾ ਵਾਲਿਆਂ ਦੀਆਂ ਹੈਗੀਆਂ।
ਹੂੰ।
ਐਂ ਕਰਾਂਗੇ ਜੀ, ਜਿਉਂ ਕਰਾਂਗੇ, ਹੁਣ ਆਹ ਭੇਜ ਦਿਓ, ਹੁਣ ਟਾਈਮ ਹੋ ਗਿਆ।
ਹੂੰ।
ਈਵਨ ਮੇਰੀ ਐਫ I R ਦਿੱਤੀ ਹੋਈ ਹੈ, ਵੀਡੀਓ ਵੀਡੀਓ ਦਿੱਤੀਆਂ ਹੋਈਆਂ ਚੋਰਾਂ ਦੀਆਂ।
ਹੂੰ।
ਚੋਰ ਫੜੇ ਵੀ ਗਏ ਪਰ।
ਕੀ ਕੀ ਲੱਗਦਾ ਇਦਾਂ ਦੇ ਘਟਨਾ ਵਾਪਰਨ ਤੋਂ ਬਾਅਦ ਜਿਹੜਾ ਬਿਜ਼ਨਸਮੈਨ ਆ, ਕੀ ਉਹ ਦੁਬਾਰਾ ਸਟੈਂਡ ਹੋਣ ਤੇ ਉਹਨਾਂ ਟਾਈਮ ਲੱਗਦਾ, ਛੇਤੀ ਹੋ ਜਾਂਦਾ?
ਬਾਜੀ ਬਹੁਤ ਮੁਸ਼ਕਲ ਨਾਲ ਜਿਹੜਾ ਬਿਜ਼ਨਸਮੈਨ ਆ ਨਾ, ਉਹਦਾ ਘਰ ਬਾਰ ਦਾਅ ਤੇ ਲਾ ਕੇ ਫਿਰ ਬਿਜ਼ਨਸ ਕਰਦਾ।
ਹੂੰ।
ਉਹ ਆਪਦਾ ਜਾਇਦਾਦ, ਆਪਦੀਆਂ ਆਪਦੇ ਪਰਿਵਾਰ ਦੇ ਸਾਰੇ ਜਿੰਨੇ ਆਰਨਾਮੈਂਟਸ ਗਹਿਣੇ ਸਾਰੇ ਲਾ ਕੇ, ਦਾਅ ਤੇ ਲਾ ਕੇ ਫਿਰ ਲਾਉਣਾ।
ਹੂੰ। ਜੀ, ਮੈਂ ਦੇਖ ਰਿਹਾ ਤੁਸੀਂ ਇਮੋਸ਼ਨਲ ਹੋ ਗਏ, ਅੱਖਾਂ 'ਚ ਪਾਣੀ ਆ ਗਿਆ ਤੁਹਾਡੇ। ਬਾਈ, ਮੈਂ ਸਮਝ ਸਕਦਾ ਤੁਹਾਡੀ ਗੱਲ ਨੂੰ, ਥੋੜਾ ਜਿਹਾ ਹੌਸਲਾ ਰੱਖੋ, ਕਿਉਂਕਿ ਕਹਿੰਦੇ ਆ ਭੀੜ ਮਰਦਾਂ ਤੇ ਪੈਂਦੀ ਹੁੰਦੀ ਆ, ਇਹ ਜਿਉਂਦੀਆਂ ਜਾਨਾਂ ਨੂੰ ਦੁੱਖ ਆਉਂਦੇ ਜਾਂਦੇ ਹੀ ਰਹਿੰਦੇ ਹੁੰਦੇ ਆ, ਪਰ ਇਦਾਂ ਢੇਰੀ ਨਹੀਂ ਢਾਈ ਦੀ ਹੁੰਦੀ। ਫੇਰ ਵੀ ਹੌਸਲਾ ਰੱਖੋ। ਚਲੋ, ਕੀ ਲੱਗਦਾ ਹੁਣ ਇਹਦਾ ਜਿਹੜਾ ਨੁਕਸਾਨ ਹੋਇਆ ਇਹ ਕਿ ਕਿੰਨੇ ਗੱਟੇ ਦਾ ਕੋਈ ਪਤਾ ਲੱਗਿਆ?
ਨਹੀਂ, ਕੁਛ ਨਹੀਂ ਬਾਅਦ।
ਪਤਾ ਨਹੀਂ ਲੱਗਿਆ ਹਜੇ ਸਾਰਾ ਟੋਟਲ।
Thank you ਬਾਈ।
ਠੀਕ ਹੈ ਬਾਈ ਜੀ, ਮੈਂ ਸਮਝ ਸਕਦਾ ਤੁਹਾਡੇ ਫੀਲਿੰਗ ਨੂੰ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਆ ਖੱਬੇ ਹੱਥ ਜੋ ਬੋਰੀਆਂ ਅ, ਕੱਢੀਆਂ ਗਈਆਂ ਨੇ, ਇਹਨਾਂ ਬੋਰੀਆਂ ਦੇ ਵਿੱਚ ਉਹ ਅੱਗ ਲੱਗੀ ਗਈ ਹੈ। ਤਕਰੀਬਨ ਇਹ ਤਿੰਨ ਹਜ਼ਾਰ ਗੱਟਾ ਦੱਸਿਆ ਜਾ ਰਿਹਾ ਸੀ, ਪਰ ਇਹ ਪੂਰਾ ਤਿੰਨ ਹਜ਼ਾਰ ਨਹੀਂ ਮੱਚਿਆ, ਇਹਦੇ ਵਿੱਚੋਂ ਕੁਝ ਕੁ ਗੱਟੇ ਮੱਚੇ ਹੋਏ ਆ, ਜਿਵੇਂ ਆਹ ਸਾਹਮਣੇ ਬੋਰੀਆਂ ਪਈਆਂ ਨੇ, ਤੇ ਹਜੇ ਬਾਕੀ ਦਾ ਜਿਹੜਾ ਹੈਗਾ ਉਹ ਬਾਈ ਹੋਰੀ ਕਹਿੰਦੇ ਵੇਖ ਰਹੇ ਆ, ਕਿਉਂਕਿ ਇਹਦੇ ਵਿੱਚੋਂ ਹਜੇ ਕੁਝ ਗੱਟੇ ਚੱਕੇ ਜਾਣੇ ਆ, ਚੱਕ ਕੇ ਫਿਰ ਇਸ ਦੇ ਵਿੱਚੋਂ ਪੂਰਾ ਪਤਾ ਲੱਗੇਗਾ ਕਿ ਕਿੰਨਾ ਨੁਕਸਾਨ ਹੋਇਆ।